ਪਹ ਕਿਹੜੇ ਜ਼ਿਮਾਂ ਦੀ ਆ ਵੀ S11 ਦੀ ਆ ਮਾਂ ਜਿਹੜੀ ਉਹ ਆਪਣੇ ਕੋਲੇ ਹੀ ਹੈ ਮਾਂ ਆਪਣੇ ਕੋਲੇ ਆ ਬੇ 28 ਲੀਟਰ ਦੁੱਧ ਆ ਦੇ ਤੇ ਉਹ ਦੁੱਧ ਕਿੰਨਾ ਕੁ ਟਾਈਮ ਦੇ ਜਾਂਦੀ ਆ ਦੁੱਧ ਖੁੱਲਾ ਟਾਈਮ ਹੌਣ ਛੱਡੀ ਆ ਜਣ ਕੇ ਟੂਪਾ ਭਰ ਕੇ ਛੱਡੀ ਆ ਆਪਾਂ ਟੂਪਾ ਭਰ ਕੇ ਛੱਡੀ ਆ ਹਾਂ 14 ਕਿਲੋਨ ਡਰਾਈ ਕੀਤੀ ਆਪਾਂ 14 ਕਿਲੋ ਤੇ ਡਰਾਈ ਕਰੀ ਆ ਹਾਂਜੀ ਮਤਲਬ ਕਿ ਕਰ ਤਾਂ ਬਹੁਤ ਚੰਗੇ ਦੁੱਧ ਆ ਲਈ ਆ ਹਾਂਜੀ ਹਾਂਜੀ ਛਾਹੀ ਵਾਲ ਚ 28 ਕਿਲੋ ਦੁੱਧ ਬਹੁਤ ਹੋ ਜਾਂਦਾ ਹਨ ਹਾਂਜੀ ਮਾੜੀ ਦਿਖਾ ਦੇ ਆਪਾਂ ਆ ਦਿਖਾ ਸਕਦੇ ਹੋ ਦੋਸਤੋ ਸੋਣ ਆਪਾਂ ਮਾਤਰ ਦਿਖਾ ਦਿੰਨੇ ਆ ਮਾਤਰ ਬਹੁਤ ਚੰਗੀ ਆ ਗਈ ਇਹ ਦਖਾਉਣ ਦਾ ਮਤਲਬ ਇਹੀ ਹੈਗਾ ਕਿਉਂਕਿ ਬੈਡ ਵੀ ਚੰਗੇ ਸੀਮਨ ਦੀ ਹੈਗੀ ਅੱਗੇ ਵੀ ਬਰੀਡ ਤੇ ਕੰਮ ਕਰਨਾ ਉਹਦੇ ਲਈ ਵੀ ਵਧੀਆ ਹੈਗੀ ਬਾਕੀ ਇਹਨੇ ਘਰੇ ਦੁੱਧ ਪੀਣ ਨੂੰ ਰੱਖਣੀ ਆ ਉਹਦੇ ਲਈ ਵੀ ਬਹੁਤ ਵਧੀਆ ਬੱਚੇ-ਬੱਚੇ ਬਹੁਤ ਵਧੀਆ ਬਰੀਡ ਦੇ ਲੈ ਸਕਦਾ ਬੰਦਾ ਇਹ ਵੀ ਤੁਸੀਂ ਚੰਗੇ ਲੈ ਸਕ ਹਾਂ ਕੋਣ ਵੀ ਸੀਮਨ ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ ਧਾਲੀਗੜ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਆਦਲਪੁਰ ਤਹਿਸੀਲ ਨਾਮਪੁਰਾ ਪੂਲ ਤੇ ਜਲਾ ਨੂੰ ਠੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਸ਼ਾਹੀਗਾਲ ਵਾਹੜ ਦੇਖ ਰਹੇ ਹੋ ਇਹ ਬਕਾਊ ਵਾਲਾ ਪਹਿਲਾ ਸੂਆ ਸੋਣਾ ਨੇ ਦੰਦੋਂ ਅਜੇ ਦੇਖੀ ਨਹੀਂ ਜੀਰੀ ਹੋ ਸਕਦੀ ਆ ਜਾਂ ਦੋ ਜਾਂਦਾ ਹੋਊਗੀ ਛੋਟੀ ਉਮਰ ਤੇ ਵਿੱਚ ਹੀ ਆ ਤੇ ਉਹ ਤੁਸੀਂ ਆ ਕੇ ਆਪਦੀ ਤਸੱਲੀ ਕਰ ਸਕਦੇ ਹੋ ਦੇਖ ਸਾਹਮਣੇ ਸਰਪੱਖ ਤੋਂ ਚੰਗੇ ਬੁੱਲਦੀ ਆਗੀ ਤੇ ਮਾਦਰ ਰਿਕਾਰਡ ਵੀ ਬਹੁਤ ਚੰਗਾ ਹੈ ਦਾ ਜਿਹੜੀ ਮਾਂ ਉਹ ਬਾਈ ਦੇ ਕੋਲ ਹੀ ਗੜੀ ਆ ਉਹ ਵੀ ਸਾਨੂੰ ਆਪਾਂ ਲਗਾ ਲਾਂਗੇ ਤੇ ਚੰਗਾ ਇਹ ਤੇ ਸੀ ਮੰਨ ਲਿਆ ਆ। ਤੇ ਆਮ ਵਾਰਮਰ ਆ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ। ਜਿੰਨੂੰ ਵੀ ਇਹ ਬੈੜ ਪਸੰਦ ਆਉਂਦੀ ਆ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਬੈੜ ਨੂੰ ਖਰੀਦ ਸਕਦੇ ਹੋ। ਤੇ ਆਜੋ ਉਹਨਾਂ ਆਪਾਂ ਜ਼ਿਆਦਾ ਸੁਣਾਣੀ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਦੇ ਆ। ਤੇ ਸਾਰੀ A to Z ਬੈੜ ਦੀ ਆਪਾਂ ਡਿਟੇਲ ਲੈਂਦੇ ਆ। ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰੇ ਬਾਈ ਆਪਣਾ ਨਾਮ ਦੱਸ ਦਿਓ ਮੈਂ ਬੂਟਾ ਸ਼ੰਗਾ ਜੀ ਠੀਕ ਹੈ ਤੇ ਜਿਹੜੀ ਆਪਾਂ ਇਹ ਬਾਈ ਸ਼ਾਹੀਵਾਲ ਵਾੜ ਵੇਚਣ ਲੱਗੇ ਆਂਗੇ ਆਪਣੇ ਘਰ ਦੇ ਕੋਈ ਆ ਹਨਾ ਇਹ ਘਰ ਦੀ ਆ ਜੀ ਠੀਕ ਹੈ ਤੇ ਕੀ ਡਿਟੇਲ ਆ ਕੀ ਇਹਦੀ ਪਹਿਲਾਂ ਸੁਹੀ ਸੁਣਾ ਇਹਨੇ ਪਹਿਲੇ ਸੁਹੀ ਸੁਣਾ ਵੀਰੇ ਇਹਨੇ ਠੀਕ ਆ ਤੇ ਦਿਨ ਕਿੰਨੇ ਅਜੇ ਪਏ ਆ ਪੂਰੇ ਇਹਨੇ 10 ਪਏ ਆ ਜੀ ਪੂਰੇ ਹੁਣ ਚ ਪਏ ਆ ਹਾਂ ਜੀ ਠੀਕ ਹੈ ਬਾਕੀ ਬਸ ਉਹਦਾ ਪਤਾ ਨਹੀਂ ਹੁੰਦਾ ਗਰਮੀ ਦਾ ਕਰਕੇ ਹਨਾ ਹਾਂਜੀ 10 ਦਿਨ ਵੱਧ ਵੀ ਲੈ ਸਕਦਾ 10 ਦਿਨ ਘੱਟ ਵੀ ਲੈ ਸਕਦਾ ਘੱਟ ਵੀ ਲੈ ਸਕਦੀ ਹੈ ਹਨਾ ਹਾਂਜੀ ਠੀਕ ਹੈ ਆਪ ਇਹ ਕਿਹੜੇ ਜ਼ਿਮਨ ਦੀ ਹੈ ਵੀ S11 ਦੀ ਆਪ ਹੈ ਆਪ ਇਹ S11 ਦੀ ਹੈਗੀ ਹਾਂਜੀ ਠੀਕ ਹੈ ਠੀਕ ਹੈ ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਬਾਈ ਉਹ ਵੀ ਬਹੁਤ ਚੰਗਾ ਲਵਾਇਆ ਵਾ ਪਾ ਡਾਕਟਰ ਕੋਲੇ ਤੇਲ ਪਈ ਆ ਆਪਾਂ ਕਿਸੇ ਨਾਲ ਗੱਲ ਹੋਊਗੀ ਆਪਾਂ ਉਹਨੂੰ ਉਹ ਤੋਂ ਲੈ ਕੇ ਦੇ ਦਾਂਗੇ ਅਸੇ ਆ ਵੀ ਉਹ ਵੀ ਚੰਗਾ ਲੱਗਿਆ ਵਾ ਜੀ ਹਾਂਜੀ ਹਾਂਜੀ ਤੇ ਲੱਗਿਆ ਵਾ ਸਾਹੀਵਾਲ ਦੇ ਆ ਸਾਹੀਵਾਲ ਦਾ ਧੀ ਕਾ ਲੱਗਿਆ ਵਾ ਠੀਕ ਆ ਲੱਗਿਆ ਵਾ ਯਾਨੀ ਚੰਗਾ ਹਾਂਜੀ ਠੀਕ ਆ ਉਹ ਜਾਨੀ ਆਪਾਂ ਨੂੰ ਨਹੀਂ ਯਾਨੀ ਪ੍ਰੋਪਰ ਉਹਦਾ ਪਤਾ ਹਨਾ ਹਾਂ ਆਪਾਂ ਨੂੰ ਪਤਾ ਠੀਕ ਆ ਉਹ ਜਾਨੀ ਡਾਕਟਰ ਨੂੰ ਪਤਾ ਸਾਰਾ ਹਾਂ ਡਾਕਟਰ ਨੂੰ ਪਤਾ ਆਪਾਂ ਇੱਕ ਦੋ ਇਹ ਆਈ ਕਰਾਉਣੀ ਆਪਾਂ ਠੀਕ ਆ ਵੀ ਜੇ ਕਿਸੇ ਨੇ ਪਤਾ ਕਰਨਾ ਹਨਾ ਉਹ ਡਾਕਟਰ ਤੋਂ ਪਤਾ ਕਰ ਸਕਦਾ ਹਾਂਜੀ ਹਾਂਜੀ ਉਹ ਦੱਸ ਦੋ ਉਹ ਦੱਸ ਸਕਦੇ ਆਪਾਂ ਵੀ ਪੁੱਛ ਕੇ ਦੱਸ ਦਿਆਂਗੇ ਕੋਈ ਚੱਕਰ ਨਹੀਂ ਜੀ ਕਰੀ ਆਪਾਂ ਬੱਸ ਕੇ ਦੱਸ ਦਾਂਗੇ ਹਾਂਜੀ ਠੀਕ ਆ ਤੇ ਦੋਸਤੋ ਸੀਮਨ ਚੰਗਾ ਲੱਗਿਆ ਵਾ ਬੜਾ ਆਪ ਵੀ ਚੰਗੀ ਆ। S11 ਦੀ ਆ ਹੈ ਨਾ। ਹਾਂ S11 ਦੀ। S11 ਦੀ ਆਪ ਹੈ ਤੇ ਪ्योर ਸ਼ਾਹੀ ਵਾਲ ਦੇ ਚੰਗੇ ਬੁੱਲ ਦੇ ਇਹ ਤੇ ਸਿਮਨ ਲੱਗੇ ਹੋਏ ਆ ਉਹ ਬਾਈ ਨੂੰ ਰਿਕਾਰਡ ਨਹੀਂ ਚਲੋ ਪਤਾ ਕਿ ਇਹ ਇਹ ਕਿਹਨੀਆਂ ਜਾਂਦਾਗਾ। ਉਹ ਡਾਕਟਰ ਨੂੰ ਸਭ ਕੁਝ ਪਤਾ ਹੋਗਾ। ਉਹ ਡਾਕਟਰ ਨੂੰ ਤੁਸੀਂ ਪੁੱਛ ਸਕਦੇ ਹੋ ਦੱਸ ਦੇਣਗੇ। ਤੇ ਭਾਈ ਇਹਦੀ ਮਾਂ ਜਿਹੜੀ ਉਹ ਆਪਣੇ ਕੋਲੇ ਹੀ ਆ। ਮਾਂ ਆਪਣੇ ਕੋਲੇ ਆ ਬੇ 28 ਲੀਟਰ ਦੁੱਧ ਆ ਦੇ। ਤੇ ਉਹ ਬਾਅਦ ਚ ਥੋੜਾ ਪ੍ਰੋਬਲਮ ਆ ਗਈ 26 27 ਲੀਟਰ ਫੁੱਲਾ ਦੇ ਜਾਂਦੀ ਆ। ਹਾਂਜੀ। ਠੀਕ ਆ 8 ਲੀਟਰ ਪੀਕ ਤੇ ਦਿੰਦੀ ਆ ਹਾਂਜੀ ਤੇ ਹੁਣ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਨੂੰ ਹੁਣ ਸੂਣ ਵਾਲੀ ਆ 2 ਮਹੀਨੇ ਰਹਿੰਦੇ ਉਹਦੇ ਬਸ ਅਚਾ ਸੂਣ ਵਾਲੀ ਆ ਹਾਂਜੀ ਦੁੱਧੋ ਛੱਡੀ ਵੀ ਆ ਇਹ ਕਿਹੜੇ ਸੂਏ ਦੀ ਹੈਗੀ ਇਹ ਦੂਜੇ ਸੂਏ ਦੀ ਆ ਇਹ ਦੂਜੇ ਸੂਏ ਦੀ ਹਾਂਜੀ ਆਪਾਂ ਠੀਕ ਆ ਹੁਣ ਕਿਹੜੇ ਸੂਏ ਸੁਣਾ ਤੀਜੇ ਚੌਥੇ ਸੂਏ ਸੁਣਾ ਆਪਣੇ ਕੋਲ ਚੌਥੇ ਸੂਏ ਸੁਣਾ ਹਾਂਜੀ ਠੀਕ ਆ ਤੇ ਹੁਣ ਦੁੱਧੋ ਛੱਡੀ ਆ ਮਤਲਬ ਹਾਂਜੀ ਹਾਂਜੀ ਪੀਕ ਤਾਂ 8 ਲੀਟਰ ਤੇ ਦੇ ਦਿੰਦੀ ਆ ਹਾਂਜੀ ਤੇ ਉਹ ਦੁੱਧ ਕਿੰਨਾ ਟਾਈਮ ਦੇ ਜਾਂਦੀ ਆ ਦੁੱਧ ਖੁੱਲਾ ਟਾਈਮ ਹੁਣ ਛੱਡੀ ਆ ਜਣ ਕੇ ਪੂਪਾ ਭਰ ਕੇ ਛੱਡੀ ਆ ਆਪ ਉਮਾਵਾਰ ਕੇ ਛੱਡੀ ਆ ਹਾਂ 14 ਗਲੋਂ ਡਰਾਈ ਕੀਤੀ ਆਪਾਂ 14 ਕਿਲੋ ਤੇ ਡਰਾਈ ਕਰੀ ਆ ਹਾਂਜੀ ਮਤਲਬ ਕੇ ਕਰ ਤਾਂ ਬਹੁਤ ਚੰਗੇ ਦੁੱਧ 흘ੀ ਆ ਹਨ ਹਾਂਜੀ ਹਾਂਜੀ ਛਾਹੀ ਵਾਲ ਚ 28 ਕਿਲੋ ਦੁੱਧ ਬਹੁਤ ਹੋ ਜਾਂਦਾ ਹਨ ਹਾਂਜੀ ਨਹੀਂ ਆਮ ਇਹਨਾਂ ਮਿਲਦਾ ਨਹੀਂ ਦੁੱਧ ਛਾਹੀ ਵਾਲ ਚ ਚੰਗੀ ਕਰਕੇ ਚੰਗੀ ਬਰੀਡ ਕਰਕੇ ਤਾਂ ਕਰਕੇ ਦੁੱਧ ਆਈ ਨਹੀਂ ਤਾਂ ਕਰਕੇ ਦਹੀ ਜਾਂਦੀ ਆ ਵਧੀਆ ਤੇ ਉਹਦਾ ਪਤਾ ਤਾਂ ਨਹੀਂ ਵੈਸੇ ਆਮ ਕਿਹੜੇ ਨਹੀਂ ਆਪ ਨੂੰ ਉਹਦਾ ਪਤਾ ਨਹੀਂ ਆਪਾਂ ਲਈ ਸੀ ਉਹ ਤਾਂ ਲਈ ਸੀਗੀ ਹਾਂਜੀ ਉਹ ਵੀ ਥਰੇਲੂ ਫਾਰਮ ਨਹੀਂ ਸੀ ਆਪਣੇ ਕੋਲ ਠੀਕ ਆ ਉਵੇਂ ਲਈ ਸੀ ਉਵੇਂ ਲਈ ਸੀ ਕਾਰ ਨਹੀਂ ਪਤਾ ਪਰ ਹਟਾਕ ਨਹੀਂ ਆ ਹਾਂਜੀ ਠੀਕ ਆ ਮੜੀ ਦਿਖਾ ਦਗੇ ਆਪਾਂ ਹਾਂ ਦਿਖਾ ਦਸਾਂ ਤੁਹਾਨੂੰ ਦੋਸਤੋ ਸਾਨੂੰ ਆਪਾਂ ਮਾਦਰ ਦਿਖਾ ਦਿੰਨੇ ਆ ਮਾਦਰ ਬਹੁਤ ਚੰਗੀ ਹੈਗੀ ਇਹ ਦਿਖਾਉਣ ਦਾ ਮਤਲਬ ਇਹੀ ਹੈਗਾ ਕਿਉਂਕਿ ਬੈੜ ਵੀ ਚੰਗੇ ਸੀਮਨ ਦੀ ਹੈਗੀ ਅੱਗੇ ਵੀ ਸੀਮਨ ਚੰਗਾ ਲੱਗਿਆ ਵਾ ਤੇ ਮਾਂ ਵੀ ਚੰਗੀ ਆ ਕਿਉਂਕਿ ਮਾਂ ਤੋਂ ਹੀ ਅੰਦਾਜ਼ਾ ਹੋਣਾ ਬੈੜ ਦਾ ਕਿ ਦੁੱਧ ਚੰਗਾ ਦੇ ਸਕਦੇ ਜੇ ਮਾਂ ਚੰਗੀ ਹੋਊ ਤਾਂ ਦੁੱਧ ਚੰਗਾ ਦੇ ਦੇਊਗੀ ਦੇਖ ਸਕਦੇ ਤੁਸੀਂ ਕੱਦ-ਕਾੜ ਬਹੁਤ ਆ ਪ੍ਰਿੰਟ ਬਹੁਤ ਸੋਹਣਾ ਬਾਕੀ ਤੁਹਾਨੂੰ ਆਰਡਰ ਤੋਂ ਜੱਜਮੈਂਟ ਹੁੰਦੀ ਹੋਣੀ ਆ ਝੋਲੀ ਤੋਂ ਕਿ ਚੰਗੇ ਦੁੱਧੜੀ ਆ ਬਾਕੀ ਮਿਲਕਵੇਨ ਦੇਖ ਸਕਦੇ ਹੋ ਤੁਸੀਂ ਕਿੰਨੀ ਮੋਟੀ ਆਉਂਦੀ ਹੈ ਇਹ ਨੂੰ ਕਲੀਅਰ ਨਹੀਂ ਦੀ ਹੋਣੀ ਹੈ। ਆਜ ਆਪਾਂ ਜੁੜੂਣ ਕਰਕੇ ਦਿਖਾ ਦਿੰਦੇ ਆ। ਮਿਲਕਵੇਨ ਦੇਖੋ ਤੁਸੀਂ ਕਿੰਨੀ ਮੋਟੀ ਆਉਂਦੀ ਹੈ ਇਹ। ਇਹ ਦੁੱਧ ਵਾਲੀਆਂ ਨਿਸ਼ਾਨੀਆਂ ਹੈ ਤੇ ਬਾਕੀ ਥਾਣ ਬਹੁਤ ਚੰਗੇ ਆ। ਥਾਣਾ ਦੇ ਵਿੱਚ ਸਪੇਸ ਬਹੁਤ ਆ ਤੇ ਹੁਣ ਇਹ ਡਰਾਈ ਕਰੀ ਵੀ ਆ। ਉਹਨੂੰ ਆਰਡਰ ਤੋਂ ਢੋਲ-ਢੋਲ ਜੱਜਮੈਂਟ ਹੁੰਦੀ ਹੋਣੀ ਆ ਕਿ ਇਹਨਾਂ ਦੁੱਧ ਇਹ ਦੇਊਗੀ। ਬਾਕੀ ਹੁਣ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਢੋਲ ਝਾਲ ਬਹੁਤ ਆਗੇ। ਇਦੋਂ ਅੰਦਾਜ਼ਾ ਲੱਗ ਜਾਣਾ ਤਾਂ ਪਤਾ ਹੀ ਤੁਹਾਨੂੰ ਦਿਖਾਈ ਜਾਗੀ ਵੀ ਇਹਨੇ ਵੀ ਦੁੱਧ ਚੰਗਾ ਦੇਣਾਗਾ। ਤੇ ਰੇਟ ਆਪਾਂ ਬਾਈ ਕਿੰਨਾ ਕਰਦੇ ਇਹਦਾ? ਬਾਈ ਉਹ ਫੋਨ ਤੇ ਕਰ ਲਾਂਗੇ ਆਪਾਂ। ਠੀਕ ਆ ਰੇਟ ਫੋਨ ਤੇ ਕਰ ਲਵਾਂਗੇ। ਹਾਂਜੀ ਹਾਂਜੀ। ਠੀਕ ਆ। ਬਾਕੀ ਹਜੇ ਕੱਚੀ ਆ ਨਾ ਕਈ ਦਿਨ। ਕੀ ਆਏ ਵੀਰੇ? ਠੀਕ ਆ। ਉਹ ਵੀ ਰੇਟ ਦੋਸਤੋਂ ਫੋਨ ਤੇ ਹੋ ਜੂਗਾ। ਜੀਨੂੰ ਵੀ ਫੈਕਟ ਆਉਂਦੀ ਆ। ਚੰਗੀ ਲੈਣ ਦੀ ਆ ਜੀ। ਮਾਦਰ ਵਾਲੇ ਪੱਖ ਤੋਂ ਵੀ ਇੱਕ ਮਾਦਰ ਵਾਲੇ ਪੱਖ ਤੋਂ ਢੱਲਾ ਢੁਲਾ ਬਹੁਤ ਪੰਜਾ ਜੇ ਚੰਗੀ ਉਮੀਦ ਹੈ ਇਹਦੇ ਤੋਂ ਦੁੱਧ ਦੀ ਬਾਕੀ ਤੁਸੀਂ ਆਪਦੀ ਸਮਝ ਮੁਤਾਬਕ ਇੱਥੇ ਆ ਕੇ ਤਸੱਲੀ ਕਰਿਓ ਤੇ ਫਿਰ ਤੁਸੀਂ ਖਰੀਦ ਸਕਦੇ ਹੋ ਬਾਕੀ ਦੁੱਧ ਤਾਂ ਇਹਦਾ ਮੱਝਾਂ ਵਰਗਾ ਸੰਘਣਾ ਦੁੱਧ ਹੁੰਦਾ ਲਾ ਜਿਹਨੇ ਬਰੀਡ ਦੇ ਕੰਮ ਕਰਨਾ ਉਹਦੇ ਲਈ ਵੀ ਵਧੀਆ ਹੈਗੀ ਬਾਕੀ ਜਿਹਨੇ ਘਰੇ ਦੁੱਧ ਪੀਣ ਨੂੰ ਰੱਖਣੀ ਆ ਉਹਦੇ ਲਈ ਵੀ ਬਹੁਤ ਵਧੀਆ ਬੱਚੇ-ਬੱਚੇ ਬਹੁਤ ਵਧੀਆ ਬਰੀਡ ਦੇ ਲੈ ਸਕਦਾ ਬੰਦਾ ਇੱਥੇ ਵੀ ਤੁਸੀਂ ਚੰਗੇ ਲੈ ਸਕ ਹਾਂ ਕੋਣ ਵੀ ਸੀਮਟ ਚੰਗਾ ਲੱਗਿਆ ਭਾਜੀ ਬੱਚੀ ਦੇਗੀ ਬਹੁਤ ਚੰਗੀ ਗੱਲ ਅੱਗੇ ਵੱਧਦੇ ਵਾਲੀ ਗੱਲ ਹੀ ਆ ਬਾਕੀ ਦੁੱਧ ਫੈਟ ਵਾਲਾ ਹੁੰਦਾ ਇਹਨਾਂ ਦਾ ਵਧੀਆ ਘਰੇ ਵਰਤੋਂ ਮੇਰੇ ਬਾਕੀ ਤਸੱਲੀ ਤੁਸੀਂ ਕਰਨੀ ਆ ਉਹ ਦੀ ਸਾਹਮਣੇ ਨਾਲ ਤੁਸੀਂ ਖਰੀਦ ਸਕਦੇ ਹੋ ਬਾਕੀ ਕਲਰ ਦੇਖ ਸਕਦੇ ਹੋ ਬਹੁਤ ਸੋਹਣਾਗਾ ਤੇ ਥਣ ਵੀ ਮੈਂ ਦਾ ਵੀ ਬਹੁਤ ਚੰਗੇ ਘੱਡੂਗੀ ਉਹਨੇ ਥਣ ਬਹੁਤ ਵਧੀਆ ਗਏ ਥਣਾਂ ਦੇ ਵਿੱਚ ਸਪੇਸ ਆ ਬਾਕੀ ਢੱਲਾ ਢੁਲਾ ਬਹੁਤ ਪਈਆਂ ਅਜੇ ਥਣੇ ਫਰਕ ਨਾਗਾ ਉਹ ਕਿ ਕੱਢੀ ਆ ਜੀ ਇਹਨਾਂ ਬਹੁਤ ਪਏ ਆ ਜੇ ਦੇਖ ਸਕਦੇ ਹੋ ਬੈਕ ਸਾਈਡ ਤੋਂ ਜੀ ਝੋਲੀ ਬਹੁਤ ਆ ਤੁਸੀਂ ਦੇਖ ਸਕਦੇ ਹੋ ਦੇਖੋ ਜੀ ਗੋਲੀ ਬੈਗ ਸਾਰ ਨੂੰ ਬਹੁਤ ਆ ਬਹੁਤ ਸੀਲ ਆ ਯਰ ਲੈ ਥਾਣਾ ਦਾ ਸੈਜ ਬਹੁਤ ਵਧੀਆ ਹੈਗਾ ਥੰਡੀ ਸੀਰ ਆ ਗਈ ਓਪਰੇ ਤੋਂ ਪਸ਼ੂ ਕਈ ਯਾਰੀ ਮਾੜਾ ਮੋਟਾ ਬਾਕੀ ਐ ਡਾਕਟਰ ਡੋਟਰਾਉਂਦੇ ਰਹਿੰਦਾ ਡਾਕਟਰਾਂ ਤੋਂ ਬਹੁਤ ਡਰਦਾ ਪਸ਼ੂ ਡਾਕਟਰਾਂ ਤੋਂ ਕਰਕੇ ਪਸ਼ੂ ਡਰ ਜਾਂਦਾ ਹਾਂ ਠੀਕ ਹੈ ਲੋ ਵੀ ਡਾਕਟਰ ਨੂੰ ਪਤੋਰ ਕੇ ਦਿਖਾ ਦਿੰਨੇ ਆ ਤੇ ਪਜੂਦੋ ਕੁ ਬਾਹਰ ਕੱਢੇ ਹੋਏ ਸੀਗੇ ਤਾਂ ਕਰਕੇ ਥੋੜਾ ਜਿਹਾ ਚੀਵੀ ਜੀ ਕਰਤੀ ਹੈਗੀ ਥੋੜਾ ਜਿਹਾ ਬਾਈ ਕੋਲ ਜਗ੍ਹਾ ਦੀ ਥੋੜੀ ਕਮੀ ਹੈਗੀ ਇਸ ਨੂੰ ਆਪਾਂ ਇਦਾਂ ਹੀ ਅੰਦਰ ਤੋਰ ਕੇ ਦਿਖਾ ਦਿੰਨੇ ਆ ਇੱਕ ਛੋਟੀ ਤੌਪਾਂ। ਨਾ ਹੀ ਬਤਈ। ਇਸ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਸੋਹਣੀ ਆਗੀ। ਬਿਆਰ ਕੁਝ ਦੇਖ ਸਕਦੇ ਹੋ ਸਾਹੀਵਾਲ ਦੇ ਵਿੱਚ ਆਗੀ। ਸਾਰੇ ਪੱਖਾਂ ਤੋਂ ਚੰਗੀ ਐ, ਚੰਗੀ ਸਭੀ ਬਲੀ ਐਗੀ। ਇਹ ਸਾਫ ਸੁਥਰੀ ਬਹਿ ਡਾਕੀ। ਬੈਕ ਸਾਈਡ ਤੋਂ ਫੇਰ ਦੇਖ ਸਕਦੇ ਤੁਸੀਂ ਝੋਲੀ ਬਹੁਤ ਆਗੀ। ਘੱਲਣਾ ਢੋਲਾ ਅਜੇ ਬਹੁਤ ਪਈਆਂ ਗਈਆਂ ਐ ਬਣ ਕੇ ਸੁਣਾ ਯਾਰ ਅਜੇ ਤਾਂ ਮੈਂ ਤਾਂ ਵੀ ਬਹੁਤ ਚੰਗਾ ਆਰਡਰ ਤਿਆਰ ਕਰੂਗੀ ਕਿਉਂਕਿ ਲੈਂਡ ਚੰਗੀ ਆ ਦੋਨੇ ਪੱਖਾਂ ਤੋਂ ਹੀ ਦੇਖ ਸਾਜੇ ਜੇ ਤੇਰੇ ਹੋ ਯੂਰੀ ਬਹੁਤ ਪਈ ਐ ਮੈਂ ਤਾਂ ਵੀ ਚੰਗੀ ਤਿਆਰੀ ਕਰੂਗੀ ਤੇ ਬਾਕੀ ਜੋ ਥਾਣਾ ਉਹ ਵੀ ਬਹੁਤ ਜ਼ਿਆਦਾ ਚੰਗੇ ਥਾਣਾ ਮੈਂ ਤਾਂ ਵੀ ਥਾਣਾ ਬਹੁਤ ਵਧੀਆ ਸੈਜ ਰੱਖੂਗਾ ਥਾਣਾ ਬਾਕੀ ਧੰਨਵਾਦ ਆ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਤੁਸੀਂ ਆਪ ਦੀ ਪਾਲਿਸੀ ਚੈਕ ਕਰਕੇ ਵੈਬਸਾਈਟ ਨੂੰ ਖਰੀਦ ਸਕਦੇ ਹੋ। ਧੰਨਵਾਦ।